ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੁਰੰਜਾ ਹਜ਼ਾਰ ਚਾਰ ਸੌ ਬਾਈ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਜਿਵੇਂ ਤੁਹਾਨੂੰ ਪਤਾ, ਮਾਨ ਸਰਕਾਰ ਵੱਲੋਂ ਸਿਟੀਜ਼ਨ ਨੂੰ ਧਾਰਮਿਕ ਯਾਤਰਾ ਕਰਾਉਣ ਦਾ ਆਦੇਸ਼ ਦਿੱਤਾ ਤੇ ਸੌ ਕਰੋੜ ਦਾ ਬਜਟ ਵੀ ਲਿਆਂਦਾ। ਸਰ ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਕਿਵੇਂ ਦੇਖਦੇ ਹੋ ਮਾਨ ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ ਯਾਤਰਾ ਦਾ ਜੀ?
ਸਤਿ ਸ਼੍ਰੀ ਅਕਾਲ, ਮੈਂ ਜੀਸੀ ਗੋਇਲ, ਪ੍ਰਧਾਨ ਸੀਨੀਅਰ ਸਿਟੀਜ਼ਨ ਸੁਸਾਇਟੀ ਬਰਨਾਲਾ, ਪੰਜਾਬ ਸਰਕਾਰ ਦਾ, ਸਪੈਸ਼ਲੀ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਔਰ ਸੀਨੀਅਰ ਸਿਟੀਜ਼ਨ ਸੁਸਾਇਟੀ ਦੇ ਸਾਰੇ ਮੈਂਬਰ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਕਿ ਸੀਨੀਅਰ ਸਿਟੀਜ਼ਨਸ ਲਈ ਸਪੈਸ਼ਲੀ ਪੰਜਾਹ ਸਾਲ ਤੋਂ ਵੱਧ ਉਮਰ ਦੇ ਸਾਰੇ ਨਾਗਰਿਕਾਂ ਲਈ, ਜਿਹਦੇ ਵਿੱਚ ਸਾਰੇ ਪੰਜਾਬ ਦੇ ਸੀਨੀਅਰ ਸਿਟੀਜ਼ਨ ਕਵਰ ਹੋ ਜਾਂਦੇ ਨੇ, ਉਹਨਾਂ ਲਈ ਧਾਰਮਿਕ ਯਾਤਰਾ ਦਾ ਜੋ ਇਹ ਸੌ ਕਰੋੜ ਦਾ ਬਜਟ ਦਿੱਤਾ ਹੈ, ਇਹਦੇ ਲਈ ਬਹੁਤ ਇੱਕ ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਤੇ ਅਸੀਂ ਧੰਨਵਾਦੀ ਹਾਂ। ਅਸੀਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਦੇ ਹਾਂ ਕਿ ਜਦੋਂ ਧਾਰਮਿਕ ਸਥਾਨ ਤੇ ਕਿਤੇ ਵੀ ਕੋਈ ਜਾਂਦਾ ਹੈ ਤਾਂ ਸਾਡੇ ਜਿਵੇਂ ਇਹ ਸੁਸਾਇਟੀ ਦੇ ਵਿੱਚ ਸਾਢੇ ਛੇ ਸੌ ਮੈਂਬਰ ਨੇ, ਸੌ ਡੇਢ ਸੌ ਮੈਂਬਰ ਅਗਲ ਇਕੱਠਾ ਜਾਣਾ ਚਾਹੁੰਦਾ ਹੈ, ਆਪਣੀ ਉਹਨਾਂ ਨੂੰ ਆਪਸ਼ਨ ਦਿੱਤੀ ਜਾਵੇ ਕਿ ਉਹ ਆਪਦੇ ਮੁਤਾਬਕ ਜਿੱਥੇ ਵੀ ਚਾਹਣ ਉਹ ਜਾ ਸਕਣ, ਤਾਂ ਕਿ ਉਹ ਯਾਤਰਾ ਦਾ ਹੋਰ ਆਨੰਦ ਮਾਣ ਸਕਣ।
ਸਰ, ਇਹਨੂੰ ਕਿਵੇਂ ਦੇਖਦੇ ਹੋ? ਰੇਲ ਦੀ ਗੱਲ ਕਰੀਏ, ਏਸੀ ਬੱਸਾਂ ਵੀ ਆ, ਖਾਣ ਪੀਣ ਰਹਿਣ ਸਹਿਣ ਸਾਰਾ ਫ੍ਰੀ ਆ, ਇਹਨੂੰ ਕਿਵੇਂ ਦੇਖਦੇ ਹੋ?
ਇਹ ਸੀਨੀਅਰ ਸਿਟੀਜ਼ਨ ਦੇ ਲਈ ਹੋਰ ਵੀ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੂੰ ਜੋ ਸਹੂਲਤਾਂ ਨੇ ਏਅਰ ਕੰਡੀਸ਼ਨ ਦੀਆਂ, ਤਾਂ ਕਿ ਇਸ ਉਮਰ ਦੇ ਵਿੱਚ ਕੋਈ ਵੀ ਅਸੁਵਿਧਾ ਨਾ ਹੋਵੇ ਉਹਨਾਂ ਨੂੰ। ਪੰਜਾਬ ਸਰਕਾਰ ਨੇ ਜੋ ਏਸੀ ਬੱਸਾਂ ਜਾਂ ਏਸੀ ਰੇਲ ਚਲਾਈ ਹੈ ਇਸ ਧਾਰਮਿਕ ਯਾਤਰਾ ਲਈ, ਉਹ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਨਾਲ ਦੀ ਨਾਲ ਖਾਣ ਪੀਣ ਦੀ ਵੀ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ, ਉਹਨਾਂ ਨੂੰ ਟਾਈਮਲੀ ਖਾਣਾ ਮਿਲੇ, ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਹੈ ਜੀ। ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ।
ਅ, ਸਾਡੇ ਨਾਲ ਹੋਰ ਵੀ ਸਿਟੀਜ਼ਨ ਆ, ਉਹਨਾਂ ਨਾਲ ਵੀ ਗੱਲ ਕਰ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ, ਜੈ ਹਿੰਦ ਜੀ। ਮੈਂ Amritlal Singla, General Secretary, Senior Citizen Society Barnala, Punjab ਸਰਕਾਰ ਦਾ ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਕਿ ਇੰਨਾ ਵੱਡਾ ਉਪਰਾਲਾ ਕੀਤਾ ਹੈ। ਸੌ ਕਰੋੜ ਰੁਪਈਆ ਉਹ ਖਰਚ ਕਰ ਰਹੀ ਹੈ ਤਾਂ ਕਿ ਸੀਨੀਅਰ ਸਿਟੀਜ਼ਨ ਹਰੇਕ ਧਾਰਮਿਕ ਯਾਤਰਾ ਤੇ ਜਾ ਸਕਣ। ਇਸ ਦੇ ਨਾਲ ਨਾਲ ਜੋ ਉਹਨਾਂ ਨੇ ਇਹ ਕਿਹਾ ਹੈ ਕਿ ਖਾਣਾ ਪੀਣ ਦਾ ਪ੍ਰਬੰਧ ਤੇ ਕਿਰਾਏ ਦਾ ਪ੍ਰਬੰਧ ਵੀ ਉਹੀ ਕਰਨਗੇ, ਇਹ ਇੱਕ ਬਹੁਤ ਹੀ ਵੱਡਾ ਕਦਮ ਹੈ। ਅਸੀਂ ਸਾਰੇ ਹੀ ਸਿਟੀ ਸੀਨੀਅਰ ਸਿਟੀਜ਼ਨ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ ਅਤੇ ਇਹ ਵੀ ਕਿ ਚਾਹੁੰਦੇ ਹਾਂ ਕਿ ਕੋਈ ਇਹੋ ਜਿਹਾ ਸਾਨੂੰ ਚਾਂਸ ਦਿੱਤਾ ਜਾਵੇ ਤਾਂ ਕਿ ਕਿਸੇ ਬੱਸ ਕਰ ਲਈਏ, ਦੋ ਬੱਸਾਂ ਕਰ ਲਈਏ, ਤਾਂ ਕਿ ਅਸੀਂ ਸਾਰੇ ਸਾਰੇ ਸੀਨੀਅਰ ਸਿਟੀਜ਼ਨ ਧਾਰਮਿਕ ਯਾਤਰਾ ਕਰ ਸਕੀਏ। ਸਾਡੇ ਸਾਢੇ ਛੇ ਸੌ ਮੈਂਬਰ ਹੈ, ਤਾਂ ਅਸੀਂ ਬਹੁਤ ਧੰਨਵਾਦੀ ਹਾਂ ਕਿ ਜੇਕਰ ਅਸੀਂ ਸਾਰੇ ਸਾਰੇ ਸੀਨੀਅਰ ਸਿਟੀਜ਼ਨ ਧਾਰਮਿਕ ਯਾਤਰਾ ਕਰ ਸਕੀਏ।
ਯਾਨੀ ਕਿ ਸਰ, ਤੁਹਾਡਾ ਕਹਿਣ ਦਾ ਭਾਵ ਹੈ ਯਾਨੀ ਕਿ ਆਪਾਂ ਯਾਰੀ ਦੋਸਤੀ ਨਹੀਂ ਛੱਡਣੀ, ਯਾਨੀ ਸਾਰੇ ਇਕੱਠੇ ਹੀ ਜਾਈਏ।
ਜੈ ਹਿੰਦ। ਇਕੱਠੇ ਹੀ ਜਾਈਏ, ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਇਕੱਠੇ ਹੀ ਜਾਈਏ, ਇਕੱਠੇ ਆਈਏ, ਹੱਸੀਏ ਖੇਡੀਏ, ਯਾਤਰਾ ਦਾ ਆਨੰਦ ਮਾਣੀਏ। ਜੈ ਹਿੰਦ ਸਰ।
ਠੀਕ ਹੈ ਜੀ। ਅ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਬਹੁਤ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ। ਇਹ ਸਕੀਮ ਲਾਗੂ ਕੀਤੀ ਜਾ ਰਹੀ ਹੈ, ਇਹ ਬੜੀ ਲੌਂਗ ਅਵੇਟਡ ਸੀ। ਅਸੀਂ ਚਾਹੁੰਦੇ ਸੀ ਵੀ ਸੀਨੀਅਰ ਸਿਟੀਜ਼ਨ ਨੂੰ ਕੋਈ ਐਸੀ ਸਹੂਲਤ ਦਿੱਤੀ ਜਾਵੇ ਜਿਹੜੀ ਉਹ ਪਹਿਲਾਂ ਅਵੇਲ ਨਾ ਕਰ ਸਕਦੇ ਹੋਣ ਅਤੇ ਹੁਣ ਕਰ ਸਕਦੇ ਹੋਣ। ਜੇ ਇਸ ਸਹੂਲਤ ਨੂੰ ਇੱਕ ਹੋਰ ਸ਼ਕਲ ਦਿੱਤੀ ਜਾਵੇ ਤਾਂ ਹੋਰ ਵੀ ਸ਼ਾਇਦ ਬਿਹਤਰ ਹੋਵੇਗਾ। ਉਹ ਇਹ ਹੈ ਕਿ ਕਨਵੇਂਸ ਅਤੇ ਬਾਕੀ ਅਮੈਨਿਟੀਜ਼ ਦਾ ਇੰਤਜ਼ਾਮ ਜੇ ਸੁਸਾਇਟੀ ਪੱਧਰ 'ਤੇ ਹੋ ਜੇ, ਆਪਣੀ ਮਰਜ਼ੀ ਦੇ ਨਾਲ ਦਿਨ ਫਿਕਸ ਕਰ ਸਕਦੀ ਹੋਵੇ ਸੁਸਾਇਟੀ, ਆਪਣੀ ਮਰਜ਼ੀ ਦੇ ਨਾਲ ਮੈਨਿਊ ਤਿਆਰ ਕਰ ਸਕਦੀ ਹੋਵੇ, ਇਹ ਹੋਰ ਵੀ ਸ਼ਾਇਦ ਬਿਹਤਰ ਹੋਵੇਗਾ। ਚਲੋ ਇਨੀਸ਼ੀਅਲ ਸਟੇਜ 'ਤੇ ਅਗਰ ਇੰਨਾ ਵੀ ਲਾਗੂ ਹੋ ਜਾਂਦਾ ਵੀ ਇਹ ਬਜ਼ੁਰਗਾਂ ਵਾਸਤੇ ਇਹ ਯਾਤਰਾ ਦਾ ਇੰਤਜ਼ਾਮ ਸਰਕਾਰ ਦੀ ਸਰਕਾਰੀ ਪੱਧਰ 'ਤੇ ਹੋ ਜਾਵੇ ਤਾਂ ਇਹ ਹੋਰ ਵੀ ਬਹੁਤ ਵਧੀਆ, ਘੱਟੋ ਘੱਟ ਸ਼ੁਰੂ ਕਰ ਸ਼ੁਰੂਆਤ ਕਰਨ ਵਾਸਤੇ ਇਹ ਬਹੁਤ ਹੀ ਸ਼ਲਾਘਾਯੋਗ ਉੱਦਮ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਹੋ ਜਿਹੀਆਂ ਸਕੀਮਾਂ, ਹੋਰ ਵੀ ਸਕੀਮਾਂ ਭਲਾਈ ਜਿਹੜੀਆਂ ਬਜ਼ੁਰਗਾਂ ਦੀ ਭਲਾਈ ਦੇ ਨਾਲ ਸੰਬੰਧਿਤ ਹੋਣ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਲਾਗੂ ਕੀਤੀਆਂ ਜਾਣ। ਬਹੁਤ ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਫਕੀਰ ਚੰਦ ਕੰਸਲ, ਭਗਵੰਤ ਮਾਨ ਦੇ ਜੋ ਚੀਫ ਮਿਨਿਸਟਰ ਬਹੁਤ ਪਿਆਰੇ ਨੇ, ਉਹਨਾਂ ਨੇ ਜੋ ਸਕੀਮ ਸੀਨੀਅਰ ਸਿਟੀਜ਼ਨ ਲਈ ਤੀਰਥ ਯਾਤਰਾ ਦੀ ਕੱਢੀ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਇਸ ਵਿੱਚ ਇਹੀ ਅਮੈਂਡਮੈਂਟ ਅਸੀਂ ਕਹਿੰਦੇ ਹਾਂ ਵੀ ਕਰ ਲੈਣ ਵੀ ਜੋ ਅਸੀਂ ਸੀਨੀਅਰ ਸਿਟੀਜ਼ਨ ਹੈ, ਸਾਢੇ ਛੇ ਸੌ ਦੇ ਕਰੀਬ ਮੈਂਬਰ ਹੈ, ਅਗਰ ਅਸੀਂ ਦੋ ਸੌ ਜਾਂ ਢਾਈ ਸੌ ਬੰਦਾ ਇਕੱਠਾ ਹੋ ਕੇ ਇੱਕ ਆਪਦਾ ਪ੍ਰੋਗਰਾਮ ਬਣਾ ਕੇ ਜਾਈਏ ਤਾਂ ਇਹ ਸਾਨੂੰ ਅਲਾਉ ਕੀਤਾ ਜਾਵੇ। ਧੰਨਵਾਦ ਜੀ।
ਅ, ਸਾਡੇ ਨਾਲ ਹੋਰ ਵੀ ਸੀਨੀਅਰ ਕਹਿੰਦੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸੀਨੀਅਰ ਸਿਟੀਜ਼ਨ ਦਾ ਵਾਈਸ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੌ ਕਰੋੜ ਰੁਪਏ ਬਜਟ ਰੱਖ ਬਜਟ ਰੱਖ ਕੇ ਸੀਨੀਅਰ ਸਿਟੀਜ਼ਨ ਲਈ ਸਹੂਲਤ ਦਿੱਤੀ ਆ। ਬਹੁਤ ਵਧੀਆ ਸਹੂਲਤ ਆ। ਇਹਨੂੰ ਲਗਾਤਾਰ ਚਾਲੂ ਰੱਖਿਆ ਜਾਵੇ ਅਤੇ ਮੈਂਬਰਾਂ ਨੂੰ ਇਕੱਠੇ ਹੋ ਕੇ ਜਾਣ ਦੀ ਸਹੂਲਤ ਦਿੱਤੀ ਜਾਵੇ।
ਹਾਂ।
ਪੰਜਾਬ ਸਰਕਾਰ ਨੇ ਇਹ ਕਦਮ ਚੁੱਕਿਆ ਹੈ ਧਾਰਮਿਕ ਸਥਾਨਾਂ 'ਤੇ ਲਿਜਾਣ ਵਾਸਤੇ, ਸੀਨੀਅਰ ਸਿਟੀਜ਼ਨ ਵਾਸਤੇ। ਮੈਂ ਇਸ ਦੀ ਬਹੁਤ ਹੀ ਸ਼ਲਾਘਾ ਕਰਦਾ ਹਾਂ। ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਸਾਡੇ ਬਰਨਾਲੇ ਦੀ ਸੀਨੀਅਰ ਸਿਟੀਜ਼ਨ ਸੁਸਾਇਟੀ ਆਉਂਦੀ ਹੈ। ਘੱਟੋ ਘੱਟ ਪੰਜਾਬ ਦੇ ਵਿੱਚ ਚਾਲੀ ਸੀਨੀਅਰ ਸਿਟੀਜ਼ਨ ਸੁਸਾਇਟੀ ਹੋਣਗੀਆਂ। ਸਾਡੇ ਕੋਲੇ ਸਾਢੇ ਛੇ ਸੌ ਤੋਂ ਉੱਪਰ ਇਸ ਸੁਸਾਇਟੀ ਦੇ ਮੈਂਬਰ ਹਨ ਔਰ ਸਾਰੇ ਹੀ ਬਹੁਤ ਖੁਸ਼ ਹਨ। ਸਭ ਦਾ ਵਧੀਆ ਬਹੁਤ ਟਾਈਮ ਪਾਸ ਹੁੰਦਾ ਹੈ। ਸਰਕਾਰ ਨੇ ਜਿਹੜੀ ਇਹ ਯੋਜਨਾ ਚਲਾਈ ਹੈ ਸੌ ਕਰੋੜ ਰੁਪਏ ਦੀ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਖਾਸ ਤੌਰ 'ਤੇ ਜਿਹੜੀ ਧਾਰਮਿਕ ਸਥਾਨਾਂ 'ਤੇ ਲਿਜਾਣ ਵਾਸਤੇ ਚਲਾਈ ਹੈ, ਇਹਦੀ ਤਾਂ ਕੋਈ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਇਹ ਬਹੁਤ ਹੀ ਸ਼ਲਾਘਾਯੋਗ ਹੈ ਔਰ ਜਾਣ ਆਉਣ ਦਾ, ਰਹਿਣ ਸਹਿਣ ਦਾ, ਖਾਣ ਪੀਣ ਦਾ ਜੋ ਸਰਕਾਰ ਸਾਡੇ ਸੀਨੀਅਰ ਸਿਟੀਜ਼ਨ ਸੁਸਾਇਟੀ ਵਾਸਤੇ ਕਰ ਰਹੀ ਹੈ, ਇਹ ਅਸੀਂ ਸੋਚ ਵੀ ਨਹੀਂ ਸਕਦੇ ਵੀ ਅਸੀਂ ਇਸ ਤਰ੍ਹਾਂ ਦਾ ਸਰਕਾਰ ਤੋਂ ਫਾਇਦਾ ਉਠਾ ਸਕਾਂਗੇ।
ਅ, ਸਾਡੇ ਨਾਲ ਹੋਰ ਵੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ retired senior manager Harminder Singh, as member of the society ਬੇਨਤੀ ਕਰਦਾ ਕਿ ਇਹ ਸਰਕਾਰ ਨੇ ਤਾਂ ਉਹ ਕਹਿੰਦੇ ਹੁੰਦੇ ਨੇ ਵਿੱਚੇ ਗਾ ਦਿੱਤੀਆਂ ਗਾਜਰਾਂ ਖਾਣ ਨੂੰ ਵਿੱਚੇ ਰੰਬਾ ਰੱਖ, ਉਹ ਇਹੋ ਜਿਹਾ ਕੰਮ ਕਰਤੇ, ਨਾਲ ਸਾਨੂੰ ਖਾਣਾ ਵੀ ਦਿੱਤਾ, ਉਹ ਵੀ ਦਿੱਤਾ। ਇੱਕੋ ਹੀ ਸਾਡੀ ਮੰਗ ਹੈ ਵੀ ਸਾਨੂੰ ਡੇਢ ਦੋ ਸੌ ਬੰਦਾ ਜੇ ਇਕੱਠਾ ਜਾਵੇ, ਉਹਦੇ ਨਾਲ ਅਸੀਂ ਆਪਦੀਆਂ ਲੇਡੀਜ਼ ਨੂੰ ਵੀ ਨਾਲ ਲੈ ਜਾਂਗੇ। ਉਹ ਫਿਰ ਘਰੇ ਬੈਠੀਆਂ ਇਕੱਲੀਆਂ ਉਹ ਠੀਕ ਨਹੀਂ ਸਮਝਣਗੀਆਂ। ਇਸ ਕਰਕੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਉਪਰਾਲਾ ਹੈ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।